ਕਾਸ਼ੰਦ ਇਹਨੂੰ ਰੋਕਿਆ ਇਹਨੇ ਨਾ ਕੁਝ ਹੋ ਜਾਂਦਾ ਅਸੀਂ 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 ਲੈਟ ਡਾਊਨ ਕੰਪਲੀਟ ਤੁਸੀਂ ਬਾਅਦ ਇਹ ਕੀ ਦੱਸਦੇ ਹੋ ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ ਨਾ ਕਿ ਆਪਸ ਵਿੱਚ ਇੱਕ ਦੂਜੇ ਦਾ ਫਾਇਦਾ ਹੋਵੇ ਵੀ ਅੱਜ ਬਾਵਾ ਸਾਹਿਬ ਐਨੀ ਵਾਰੀ ਉੱਠੇ ਕੱਲ ਨੂੰ ਤੱਪੀ ਜਾਂਦੇ ਜੋ ਖਵਾਰ ਚ ਹਨਾ ਵੀ ਬਾਵਾ ਸਾਹਿਬ ਨੇ ਐਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਪਾਸ਼ੰਦ ਦੇ ਦੂ ਰੋਕਿਆ ਇਹਨੇ ਨਾਲ ਕੋਸ਼ ਹੋ ਜਾਂਦੇ ਅਸੀਂ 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 ਲੈਟ ਹਾਂ ਕੰਪਲੀਟ ਤੁਸੀਂ ਬਾਅਦ ਚਾ ਦੱਸ ਦਿਓ ਤੁਸੀਂ ਬਾਜਵਾ ਸਾਹਿਬ ਇੱਕ ਵਾਰੀ ਹੋਰ ਰੋਕਿਆ ਫਿਰ ਚਲੋ ਕਰ ਲੈਣ ਦਿਓ ਜੀ ਤੁਸੀਂ वाकआउट तो, मैं सर। स्पीकर साहब स्पीकर साहब जी सर एक बार बाहर जाके वापस आ गए ना ये एक डब्बी तो बन गई इन्ही ठीक है ना फिर आ गए ਇਹ ਇਹ ਡੱਬੀਆਂ ਡੱਬੀਆਂ ਸਟਪਾਉਂਦੇ ਆ ਇਹ ਉਹ ਪੱਤਰਕਾਰ ਬੈਠਿਆ ਉਹ ਪੱਤਰਕਾਰ ਬੈਠਿਆ ਉਹ ਡੱਬੀਆਂ ਲਾਉਣਗੇ ਇਹ ਡੱਬੀ ਬੱਸ ਉਹ ਅਸੀਂ ਤੁਸੀਂ ਕਹ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਦਾ ਦੇ ਦਿਓ ਉਹ ਬੋਲਣ ਦਾ ਦੇ ਦਿਓ ਉਹ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 60 ਸਾਲ ਤੁਹਾਨੂੰ ਹੀ ਸੁਣਿਆ ਮੇਕ ਬਿਠਾ ਤਾਂ ਲੋ ਸਾ ਸاعة ਹੀ ਤੇ ਸਪਰਿੰਗ ਲੱਗੇ ਆਏ ਖਰਾ ਹੋ ਜਾਂਦੇ ਹੋਰੀ ਨਾਲ ਬਹੁਤ ਹੋ ਗਿਆ ਜੀ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ ਹਏ ਠੇ 3-4 ਦਿਨ ਚੱਲਣਾ ਹੈ ਕਿਸੇ ਕਾਲੇ ਕਾਲੇ ਤੇ ਕੋਡੇ ਗੱਪੀ ਸਟਿੱਕਰ ਸਾਹ ਨਹੀਂ ਗਈ ਸੀ ਇਹ ਕਿਸੇ ਨੂੰ ਕੋ ਟੈਕਨੀਕਲ ਪ੍ਰੋਬਲਮ ਆ ਗਈ ਕੀ ਟੈਕਨੀਕਲ ਆ ਗਈ ਨਹੀਂ ਮੈਨੂੰ ਇਹ ਦੱਸੋ ਤੁਸੀਂ ਤਾਂ ਸਾਨੂੰ ਇਹ ਕਹਿਨੇ ਹੋ ਕਿ ਕਿਹਾ ਜਾ ਮਟੀਰੀਅਲ ਆ ਗਿਆ ਤੁਸੀਂ ਨੇ ਕਿਹਾ ਕਿਹਾ ਤੁਸੀਂ ਕਿਹਾ ਜਾ ਮਟੀਰੀਅਲ ਆ ਗਿਆ ਨਹੀਂ ਨਹੀਂ ਤੁਸੀਂ ਸਾਨੂੰ ਮਟੀਰੀਅਲ ਸਾਂਝੇ ਦਿਓ ਤੁਸੀਂ ਸਾਨੂੰ ਮਟੀਰੀਅਲ ਸੰਭੇ ਦਿਓ ਬਾਅਦ ਕੇ ਇਹਨੂੰ ਟੈਕਨੀਕਲ ਪ੍ਰੋਬਲਮ ਉਹ ਜਨਾ ਵੀ ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ ਫਿਰ ਅਸੀਂ ਕਰਾਈ ਕਰ ਕਰੀਏ ਟੈਕਨੀਕਲ ਗੋਲ ਨੂੰ ਥੋਟੇ ਜਾ ਫਿਰ ਜੀ ਦੋ ਲੈ ਲਓ ਜੀ ਦੋ বারবার উঠਣਾ ਵੀ টেকনিক্যাল প্রবলেম ਹੈ